ਇਸ ਪਾਰਟੀ ਵਾਸਤੇ ਰਾਤ ਦਿਨ ਕਰੋਨਾ ਦੇ ਵਿੱਚ ਮਿਹਨਤ ਕੀਤੀ ਆ, ਉਹ ਕੱਲੇ ਕੱਲੇ ਜਿਹੜੇ ਨੇ ਉਹ ਪਾਰਟੀ ਦੀ ਖਾਤਰ, ਭਗਵੰਤ ਮਾਨ ਤੇ ਕੇਜਰੀਵਾਲ ਦੀ ਖਾਤਰ ਜਿਹੜੇ ਉਹ ਸਾਡੇ ਵਾਸਤੇ ਜੇਲ੍ਹਾਂ ਕੱਟਣ ਡਏ ਨੇ। ਜੇਕਰ ਲੋੜ ਪਈ ਤੇ ਇਹ ਜਿਹੜੇ ਪਾਰਟੀ ਦੇ ਵਿੱਚ ਜਾਂ ਪਾਰਟੀ ਦੇ ਬਾਹਰ ਰਹਿ ਕੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ, ਮੈਂ ਸਮਝਣਾ ਇਲੈਕਸ਼ਨ ਦੇ ਦਿਨਾਂ ਵਿੱਚ ਅੱਜ ਜਿਹੜਾ ਇਹ ਵਰਕਰਾਂ ਦੀ ਮੀਟਿੰਗ ਜਿਹੜੀ ਹਜ਼ਾਰਾਂ ਦੇ ਵਿੱਚ ਇੱਥੇ ਲੋਕ ਸਾਰੇ ਵਲੰਟੀਅਰ ਜਿਹੜੇ ਪਾਰਟੀ ਦੇ ਉਡੀਕ ਰਹੇ ਨੇ, ਤੇ ਮੈਨੂੰ ਸੁਨੇਹੇ ਮਿਲ ਰਹੇ ਨੇ ਕਿ ਚਾਰ ਚੁਫੇਰੇ ਮੀਟਿੰਗਾਂ ਰੱਖ ਕੇ ਉਹ ਲੋਕ ਜਿਨ੍ਹਾਂ ਨੇ ਪਾਰਟੀ ਵਾਸਤੇ ਧੇਲੇ ਦਾ ਕੰਮ ਨਹੀਂ ਕੀਤਾ, ਉਹ ਅੱਜ ਜਿਹੜੇ ਨੇ ਚਾਹਾਂ ਦੀਆਂ ਪਾਰਟੀਆਂ ਤੇ ਜਿਹੜੇ ਰਸਤੇ ਵਿੱਚ ਰੁਕਾਵਟਾਂ ਪਾ ਕੇ ਬੈਠੇ ਨੇ ਕਿ ਪ੍ਰੋਗਰਾਮ ਲੇਟ ਹੋਵੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਟੇਜ ਤੋਂ ਕਿ ਬੰਦੇ ਦੇ ਪੁੱਤ ਬਣ ਜਾਓ। ਮੈਨੂੰ ਬੰਦੇ ਦੇ ਪੁੱਤ ਬਣਾਉਣਾ ਵੀ ਆਉਂਦਾ ਜਿਹੜੇ ਸਾਡੇ ਕੰਮ 'ਚ, ਖਾਸ ਕਰਕੇ ਮੇਰੇ ਕੰਮ 'ਚ ਰੁਕਾਵਟ ਪਾਉਣਗੇ।
ਸੋ ਨਿਹਾਲ।
ਕਿਸੇ ਚੀਜ਼ ਦਾ ਸਬਰ ਨਹੀਂ ਵੇਖਣਾ ਚਾਹੀਦਾ, ਹਰ ਚੀਜ਼ ਦਾ ਅੰਤ ਹੁੰਦਾ। ਰਬੜ ਦੇ ਵਿੱਚ ਫਲੈਕਸੀਬਲ ਫਲੈਕਸੀਬਿਲਟੀ ਹੁੰਦੀ ਆ, ਉਹਨੂੰ ਜਿੰਨਾ ਆਪਾਂ ਖਿੱਚਾਂਗੇ, ਉਹਦੀ ਕੋਈ ਸਟੇਜ ਹੁੰਦੀ ਆ ਜਦੋਂ ਉਹਨੂੰ ਤੁਸੀਂ ਜਿੰਨਾ ਭਾਵੇਂ ਟਰੈਕਟਰ ਪਾ ਕੇ ਖਿੱਚੋਗੇ, ਜਿੰਨੀ ਉਹਦੀ ਖਿੱਚ ਹੋਏਗੀ, ਉਸ ਤੋਂ ਬਾਅਦ ਉਹ ਟੁੱਟ ਟੁੱਟ ਜਾਂਦੀ ਆ। ਹਰ ਚੀਜ਼ ਦੀ ਫਲੈਕਸੀਬਿਲਟੀ ਹੁੰਦੀ ਆ। ਮੈਂ ਕੋਈ ਪੱਥਰ ਦਾ ਸਟੈਚੂ ਨਹੀਂ ਹੈਗਾ ਕਿ ਮੈਨੂੰ ਗੁੱਸਾ ਨਹੀਂ ਆਉਂਦਾ ਜਾਂ ਮੇਰੇ ਵਿੱਚ ਜਿਹੜੀ ਆ ਉਹ ਫਲੈਕਸੀਬਿਲਟੀ ਜਿਹੜੀ ਆ ਉਹ ਖਤਮ ਨਹੀਂ ਹੋਣੀ, ਮੇਰੇ 'ਚ ਵੀ ਖਤਮ ਹੋ ਸਕਦੀ ਆ। ਸੋ ਮੈਂ ਆਪਣੇ ਲੀਡਰਾਂ ਨੂੰ ਨਹੀਂ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਮੇਰੇ ਰਸਤੇ ਦੇ ਵਿੱਚ ਰੁਕਾਵਟਾਂ ਬਣਦੇ। ਮੈਂ ਛੱਬੀ ਮਹੀਨੇ ਵੇਖਦੇ ਹੋ ਗਿਆ, ਮੈਂ ਹੁਣ ਉਹਨੂੰ ਛੱਬੀ ਦਿਨ ਉਹਨਾਂ ਦੀ ਉਡੀਕ ਨਹੀਂ ਕਰਨੀ। ਮੈਂ ਚਾਰ ਪਹਿਲੀ ਤਰੀਕ ਨੂੰ ਵੋਟਾਂ ਪੈ ਜਾਣੀਆਂ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣੇ। ਕੋਈ ਵੀ ਰਿਜ਼ਲਟ ਆਉਣ, ਉਹ ਪ੍ਰਮਾਤਮਾ ਦੇ ਹੱਥ ਵਿੱਚ ਆ ਜਾਂ ਵੋਟਰਾਂ ਦੇ ਹੱਥ ਵਿੱਚ ਆ। ਮੈਂ ਚਾਰ ਤਰੀਕ ਤੋਂ ਬਾਅਦ ਜਿਹੜੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਮੇਰੇ ਰਾਹ ਦੇ ਵਿੱਚ ਅੜਿੱਕੇ ਬਣਦੇ ਨੇ, ਮੈਂ ਉਹਨਾਂ ਦੇ ਰਾਹਾਂ ਦੀਆਂ ਮੰਜ਼ਲਾਂ ਜਿਹੜੀਆਂ ਤੋੜ ਕੇ ਰੱਖ ਦਿਆਂਗਾ।
ਸੋ ਨਿਹਾਲ। ਸੋ ਨਿਹਾਲ। ਸਰਦਾਰ ਕਸ਼ਮੀਰ ਸਿੰਘ ਵਾਲਾ, ਆਮ ਆਦਮੀ ਪਾਰਟੀ।
ਕਸ਼ਮੀਰ ਸਿੰਘ ਵਾਲਾ ਆਗੇ ਬੜੋ, ਕਸ਼ਮੀਰ ਸਿੰਘ ਵਾਲਾ ਜਿੰਦਾਬਾਦ, ਕਸ਼ਮੀਰ ਸਿੰਘ ਵਾਲਾ ਜਿੰਦਾਬਾਦ।
ਵਾਲਾ ਸਾਹਿਬ ਦੀ ਸੋਚ ਤੇ, ਵਾਲਾ ਸਾਹਿਬ ਦੀ ਸੋਚ ਤੇ। ਮੈਂ ਇਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ, ਸਾਡੀ ਚੁੱਪ। ਮੈਂ ਕਹਿੰਦਾ ਲੱਜ ਮਰੇਂਦਾ ਅੰਦਰ ਵੜੇ ਤੇ ਮੂਰਖ ਆਖੇ ਮੈਥੋਂ ਡਰੇ। ਮੈਂ ਕਹਿੰਦਾ ਮੂਰਖ ਨਾ ਬਣੋ, ਬੰਦੇ ਦੇ ਪੁੱਤ ਬਣੋ। ਤੇ ਮੈਂ ਜੇ ਤੁਸੀਂ ਬੰਦੇ ਦੇ ਪੁੱਤ ਨਹੀਂ ਬਣੋਗੇ, ਮੈਂ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗਾ ਜਿਹੜਾ ਆਦਮਾ ਆਮ ਆਦਮੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਛੇ ਵਜੇ ਦਾ ਟਾਈਮ ਪਾਰਟੀ ਦੇ ਆਪਣੇ ਲੀਡਰ ਨੂੰ ਦਿੱਤਾ, ਦਸ ਵਜੇ ਤੱਕ ਚੋਣ ਕਮਿਸ਼ਨ ਦਾ ਟਾਈਮ ਆ। ਆਹ ਲੋਕ ਜਿਹੜੇ ਬੈਠੇ ਨੇ ਸ਼ਦਾਈ ਨਹੀਂ ਬੈਠੇ, ਇਹ ਆਮ ਆਦਮੀ ਪਾਰਟੀ ਨੂੰ ਚਾਹੁਣ ਵਾਲੇ ਬੈਠੇ ਨੇ। ਮੈਂ ਲੀਡਰ ਆਪਣੇ ਨੂੰ ਵੀ ਕਹਿਣੀ ਚਾਹੁੰਦਾ ਇਸ ਸਟੇਜ ਦੇ ਉੱਤੋਂ ਕਿ ਤੁਸੀਂ ਵੀ ਆਪਣੀ ਜਿਹੜੀ ਸੁਧਾਰ ਕਰੋ ਆਪਣੀਆਂ ਅਕਲਾਂ ਦੇ ਵਿੱਚ। ਤੁਹਾਡੇ ਵਿੱਚ ਤੇ ਰਵਾਇਤੀ ਪਾਰਟੀਆਂ 'ਚ ਕੀ ਫਰਕ ਆ ਜੇ ਤੁਸੀਂ ਵੀ ਛੇ ਛੇ ਘੰਟੇ ਲੋਕਾਂ ਦਾ ਇਦਾਂ ਸਬਰ ਚੈੱਕ ਕਰਨਾ ਦੇ? ਇਹ ਲੋਕ ਤੁਹਾਨੂੰ ਰਾਤ ਤੁਹਾਨੂੰ ਤੁਹਾਨੂੰ ਰਾਤ ਅੱਧੀ ਰਾਤ ਤੱਕ ਨਿਕਲਣ ਲਈ ਵੀ ਤਿਆਰ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਰਾਹ ਦੇ ਵਿੱਚ ਤੁਹਾਨੂੰ ਰੋਕ ਰੋਕ ਕੇ ਤੁਹਾਨੂੰ ਚਾਵਾਂ ਦੇ ਤੇ ਤੁਹਾਨੂੰ ਗੋਲ ਗੱਫੇ ਖਵਾਲ ਖਵਾਲ ਕੇ ਤੇ ਇਹ ਮੀਟਿੰਗਾਂ ਤੁਹਾਡੀਆਂ ਲੇਟ ਕਰਨ। ਇਹ ਪਾਰਟੀ ਦੇ ਦੁਸ਼ਮਣ ਲੋਕ ਨੇ ਜਿਹੜੇ ਤੁਹਾਨੂੰ ਰਾਹ 'ਚ ਡੱਕ ਡੱਕ ਕੇ ਤੇ ਚਾਵਾਂ ਪਿਆਲਣ ਦੇ ਪ੍ਰੋਗਰਾਮ ਦਿੰਦੇ ਨੇ। ਇੱਥੇ ਹਜ਼ਾਰਾਂ ਲੋਕ ਤੁਹਾਨੂੰ ਉਡੀਕ ਰਹੇ ਨੇ ਤੇ ਤੁਸੀਂ ਰਾਹ ਦੇ ਵਿੱਚ ਤੁਹਾਨੂੰ ਡੱਕ ਡੱਕ ਕੇ ਤੇ ਚਾਵਾਂ ਤੇ ਗੱਫੇ ਖਵਾਲਣ ਵਾਸਤੇ ਤਿਆਰ ਬੈਠੇ ਨੇ। ਇਸ ਕਰਕੇ ਮੈਂ ਉਹਨਾਂ ਦੇ ਜਿਹੜੇ ਕਰਿੰਦੇ ਨੇ, ਜਿਹੜੇ ਉਹਨਾਂ ਦੇ ਨਾਲ ਲੀਡਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਲੀਡਰ ਦੇ ਚੰਗੇ ਸਾਥੀ ਨਹੀਂ, ਤੁਸੀਂ ਲੀਡਰ ਦੇ ਦੁਸ਼ਮਣ ਹੋ, ਜਿਹੜੇ ਤੁਸੀਂ ਉਹਨੂੰ ਸਹੀ ਟਾਈਮ ਤੇ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਅੱਧਾ ਘੰਟਾ ਲੇਟ ਹੋ ਸਕਦਾ, ਘੰਟਾ ਲੇਟ ਹੋ ਸਕਦਾ, ਦੋ ਘੰਟੇ ਲੇਟ ਹੋ ਸਕਦਾ, ਤਿੰਨ ਘੰਟੇ ਲੇਟ ਹੋ ਸਕਦਾ, ਤੇ ਤੁਸੀਂ ਚਾਰ ਚਾਰ ਘੰਟੇ ਮੁੜ ਕੇ ਫੋਨ ਵੀ ਨਾ ਚੁੱਕੋ ਤੇ ਦੱਸੋ ਵੀ ਨਾ ਵੀ ਅਸੀਂ ਕਿੱਥੇ ਬੈਠੇ ਆ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਜੇਕਰ ਤੁਹਾਨੂੰ ਕੋਈ ਪ੍ਰੋਗਰਾਮ ਤੋਂ ਪ੍ਰੋਬਲਮ ਆਉਂਦੀ ਆ ਤੇ ਸਾਨੂੰ ਦੱਸੋ, ਘੱਟ ਤੋਂ ਘੱਟ ਲੋਕ ਜਿਹੜੇ ਆ ਤੁਹਾਨੂੰ ਟੀਵੀ ਤੇ ਵੇਖ ਲੈਣਗੇ, ਲੋਕ ਤੁਹਾਨੂੰ ਪੋਸਟਰਾਂ ਤੇ ਵੇਖ ਲੈਣਗੇ, ਤੁਹਾਨੂੰ ਸਾਰਾ ਹੀ ਜਾਣਦੇ ਨੇ। ਸਾਨੂੰ ਅਸੀਂ ਪਾਰਟੀ ਦਾ ਪ੍ਰਚਾਰ ਕਰਦੇ ਆ, ਆਮ ਆਦਮੀ ਪਾਰਟੀ ਨੂੰ ਸਾਰੇ ਚਾਹੁੰਦੇ ਨੇ, ਪਰ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਪ੍ਰੋਗਰਾਮ ਨੂੰ ਤਾਰਪੀਡੋ ਕਰਨ ਵਾਸਤੇ, ਜਿਵੇਂ ਪਹਿਲਾਂ ਗਜਨੀਪੁਰ ਉਹਨੇ ਪ੍ਰੋਗਰਾਮ ਰੱਖਿਆ, ਉਹਨੂੰ ਤਾਰਪੀਡੋ ਕੀਤਾ, ਗੁਰਦਾਸਪੁਰ ਦੇ ਵਿੱਚ ਕਈ ਪ੍ਰੋਗਰਾਮ ਰੱਖੇ। ਅੱਜ ਵੀ ਮੈਂ ਕਹਿਣੀ ਚਾਹੁੰਦਾ ਕਿ ਇਸ ਪ੍ਰੋਗਰਾਮ ਨੂੰ ਫੇਲ ਕਰਨ ਵਾਸਤੇ ਲਗਭਗ ਦਸ ਥਾਵਾਂ ਦੇ ਉੱਤੇ ਜਿਹੜੀਆਂ ਉਹ ਮੀਟਿੰਗਾਂ ਰੱਖੀਆਂ ਗਈਆਂ ਸਾਡੇ ਅਖੌਤੀ ਤੇ ਮੈਂ ਕਹਿੰਦਾ ਦੁੱਕੀ ਲੀਡਰਾਂ ਵੱਲੋਂ, ਇਸ ਕਰਕੇ ਰੱਖੀਆਂ ਗਈਆਂ ਕਿ ਵਾਲੇ ਦੀ ਜਿਹੜੀ ਮੀਟਿੰਗਾਂ ਉਹਨੂੰ ਜਿਹੜੀ ਆ ਕਮਜ਼ੋਰ ਕੀਤਾ ਜਾਵੇਗਾ।
ਸਰਦਾਰ ਕਸ਼ਮੀਰ ਸਿੰਘ ਵਾਲਾ, ਸਰਦਾਰ ਕਸ਼ਮੀਰ ਸਿੰਘ ਵਾਲਾ,
ਵਾਲ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਸ਼ਮੀਰ ਸਿੰਘ ਵਾਲਾ ਜਿੰਦਾਬਾਦ, ਕਸ਼ਮੀਰ ਸਿੰਘ ਵਾਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਹਾਂ ਖੜੀਆਂ ਕਰਕੇ ਸਰਦਾਰ ਕਸ਼ਮੀਰ ਸਿੰਘ ਵਾਲਾ।
ਭਰਾਵੋ, ਐਡਾ ਤਗੜਾ ਇਕੱਠ ਹੋਇਆ। ਮੈਂ ਹੈਡਮਾਸਟਰ ਰਿਟਾਇਰ ਹੋਇਆ। ਮੈਂ ਜਦੋਂ ਨਵੀਂ ਪਾਰਟੀ ਸ਼ੁਰੂ ਹੋਈ ਨਾ, ਜਦੋਂ ਪਾਰਟੀ ਨਵੀਂ ਸ਼ੁਰੂ ਹੋਈ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਮਿੰਟ ਮਾਸਟਰ ਜੀ, ਦੋ ਮਿੰਟ। ਜਿਹੜੇ ਲੰਗਰ ਛਕਣ ਦੇ ਸੀ ਪੰਡਾਲ ਚ ਆ ਜਾਓ। ਅੱਜ ਸਬਰ ਵੇਖ ਲੈਂਦੇ ਆ ਕਿੰਨਾ ਕਾ। ਸਾਰੇ ਆਜੋ ਮੇਰਾ ਭਰਾ, ਸਾਰਿਆਂ ਨੂੰ ਬੇਨਤੀ ਆ ਪੰਡਾਲ ਚ ਆਜੋ, ਆਪਾਂ ਪੰਡਾਲ ਦਾ ਸ਼ਿੰਗਾਰ ਬਣੀਏ। ਜਿਨ੍ਹਾਂ ਨੇ ਲੰਗਰ ਛਕ ਲਿਆ, ਉਹ ਤਾਂ ਵੀ ਆਪਾਂ ਵਿਆਹਾਂ ਸ਼ਾਦੀਆਂ ਤੇ ਜਾਂਦੇ ਆ, ਛੇ ਛੇ ਘੰਟੇ ਉੱਥੇ ਪ੍ਰੋਗਰਾਮਾਂ 'ਚ ਬਹਿ ਕੇ ਆ ਜਾਂਦੇ ਆ। ਤੇ ਇਹ ਜਿਹੜੀਆਂ ਕ੍ਰਾਂਤੀ ਦੀ ਲੜਾਈਆਂ ਕਿਹੜੀਆਂ ਵਿਆਹ ਸ਼ਾਦੀਆਂ ਤੋਂ ਘੱਟ ਨੇ? ਉਹ ਵੀ ਹੀ ਜਿਹੜੇ ਤਖਤੀਆਂ ਤੇ ਝੂਲ ਗਏ ਸੀ, ਫਾਂਸੀਆਂ ਤੇ ਝੂਲੇ ਨੇ। ਆਪਾਂ ਜੇ ਆ ਕੇ ਬੈਠੀਏ ਕੋਈ ਗੱਲ ਨਹੀਂ, ਇਹ ਵੀ ਇੱਕ ਕ੍ਰਾਂਤੀ ਦੀ ਲੜਾਈ ਹੈ, ਇੱਕ ਸੰਘਰਸ਼ ਹੈ। ਆਓ ਮੇਰੇ ਭਰਾ ਸਾਰੇ ਰਲ ਕੇ, ਕਿਉਂਕਿ ਆਪਾਂ ਕਾਲ ਅਕਾਲੀਆਂ ਕਾਂਗਰਸੀਆਂ ਤੋਂ ਸਤਾਏ ਇਸ ਆਮ ਆਦਮੀ ਪਾਰਟੀ ਚ ਆਏ ਆ ਸਾਰੇ, ਤੇ ਕੋਈ ਗੱਲ ਨਹੀਂ, ਆਓ ਸਾਰੇ ਰਲ ਕੇ ਆਪਾਂ ਪੰਡਾਲ 'ਚ ਹੋਰ ਸ਼ਿੰਗਾਰ ਬਣੀਏ। ਪ੍ਰਸ਼ਾਦਾ ਛਕ ਕੇ ਸਾਰੇ ਪੰਡਾਲ 'ਚ ਆ ਜਾਓ।
ਮੈਂ ਮੈਂ ਬੇਨਤੀ ਕਰਾਂਗਾ ਜਿਵੇਂ ਮੈਂ ਗੱਲ ਕਰ ਰਿਹਾ ਸੀ, ਮੈਂ ਉੱਥੋਂ ਹੀ ਸ਼ੁਰੂ ਕਰਾਂਗਾ। ਛੱਬੀ ਮਹੀਨੇ ਤੋਂ, ਜਦੋਂ ਤੋਂ ਭਾਰਤ ਆਪਣੀ ਸਰਕਾਰ ਬਣੀ ਆ, ਛੱਬੀ ਮਹੀਨੇ ਤੋਂ ਕਸ਼ਮੀਰ ਸਿੰਘ ਨੂੰ ਬਿਠਾਲਣ ਦੀ ਘਰ ਕੋਸ਼ਿਸ਼ ਕੀਤੀ ਜਾ ਰਹੀ ਆ। ਫਰਜ਼ੀ ਲੋਕ ਜਿਹੜੇ ਮਲਾਈਆਂ ਖਾਂਦੇ ਨੇ, ਹਰ ਪਾਰਟੀ ਦੇ ਵਿੱਚ ਜਾ ਕੇ ਲੁੱਟਦੇ ਨੇ ਤੇ ਕੁੱਟਦੇ ਨੇ, ਫਿਰ ਦੂਜੀ ਪਾਰਟੀ ਲੱਭਦੇ ਨੇ ਜਾ ਕੇ। ਮੈਂ ਉਹਨਾਂ ਨੂੰ ਕਹਿਣੀ ਚਾਹੁੰਦਾ ਕਿ ਮੈਂ ਜਿੰਨਾ ਚਿਰ ਤੱਕ ਮੇਰੇ 'ਚ ਦਮ ਆ, ਜਿੰਨਾ ਚਿਰ ਤੱਕ ਮੇਰੇ 'ਚ ਜ਼ਮੀਨ ਦਾ ਇੱਕ ਇੱਕ ਟੁਕੜਾ ਹੈਗਾ, ਮੇਰੀ ਮੈਨੂੰ ਬਿਠਾਉਣ ਵਾਲਾ ਕੋਈ ਜੰਮਿਆ ਨਹੀਂ ਕਿ ਆਮ ਆਦਮੀ ਪਾਰਟੀ ਤੋਂ ਪਿੱਛੇ ਖੜ ਸਕੇ ਮੈਨੂੰ। ਮੇਰੇ ਸਾਥੀ ਇੱਥੇ ਜਿਹੜੇ ਹਜ਼ਾਰਾਂ ਦੇ ਵਿੱਚ ਨੌਜਵਾਨ ਆਏ, ਮੈਨੂੰ ਪਤਾ ਕਿ ਨੌਜਵਾਨ ਦੋ ਘੰਟੇ ਤੋਂ ਵੱਧ ਵੇਟ ਨਹੀਂ ਕਰ ਸਕਦੇ। ਆ ਜਿਹੜੇ ਤੁਸੀਂ ਬੈਠੇ ਹੋ, ਇਹ ਤੁਸੀਂ ਬਹੁਤ ਮਾਰਾਂ ਝੱਲੀਆਂ ਜ਼ਿੰਦਗੀ ਦੇ ਵਿੱਚ। ਤੁਹਾਨੂੰ ਪਤਾ ਕਿ ਲੇਟ ਲਤੀਫੀ ਜਿਹੜੀ ਆ ਉਹ ਕਿਉਂ ਹੁੰਦੀ ਆ। ਸੋ ਇਸ ਕਰਕੇ ਮੈਂ ਸਮਝਣਾ ਕਿ ਇਹ ਲੇਟ ਲਤੀਫੀ ਲੀਡਰ ਵੱਲੋਂ ਨਹੀਂ ਹੋ ਰਹੀ, ਇਹ ਲੇਟ ਲਤੀਫੀ ਜਿਹੜੀ ਆ ਪਾਰਟੀ ਨੂੰ ਖਤਮ ਕਰਨ ਵਾਲੇ ਲੋਕ, ਉਹ ਲੋਕ ਜਿਹੜੇ ਲੀਡਰ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿੱਤਣਾ ਨਹੀਂ ਵੇਖਣਾ ਚਾਹੁੰਦੇ, ਜਿਹੜੇ ਅੰਦਰ ਖਾਤੇ ਮੀਟਿੰਗਾਂ। ਮੈਂ ਤਾਂ ਗੱਲ ਕਰਨੀ ਚਾਹੁੰਦਾ ਸੀ, ਅੱਜ ਵੀ ਲਗਭਗ ਦਸ ਥਾਵਾਂ ਦੇ ਉੱਤੇ ਇਹ ਖੌਤੀ ਲੀਡਰਾਂ ਨੇ ਮੀਟਿੰਗਾਂ ਰੱਖੀਆਂ ਹੋਈਆਂ ਨੇ। ਇਹ ਪ੍ਰੋਗਰਾਮ ਨੂੰ ਫੇਲ ਕਰਨ ਵਾਸਤੇ ਥਾਂ ਥਾਂ ਤੇ ਰੁਕਾਵਟਾਂ ਪਾਈਆਂ ਹੋਈਆਂ ਨੇ। ਕਿਤੇ ਮੇਰੇ ਪਿੰਡ ਦੇ ਵਿੱਚ ਵੀ ਲਗਭਗ ਤਿੰਨ ਮੀਟਿੰਗਾਂ ਤਾਂ ਤਿੰਨਾਂ ਥਾਵਾਂ ਤੇ ਰੱਖੀਆਂ ਹੋਈਆਂ ਨੇ। ਅੱਜ ਵੀ ਤਿੰਨ ਥਾਵਾਂ ਤੇ ਜਿੱਥੋਂ ਮੇਰੇ ਹਲਕੇ ਦੇ ਲੋਕਾਂ ਨੇ ਆਉਣਾ ਸੀ, ਉੱਥੇ ਇਹ ਲੋਕ ਇਹ ਇੱਕ ਲੱਖ ਦੀ, ਇੱਕ ਕਰੋੜਾਂ ਰੁਪਈਆਂ ਦੇ ਘੁਟਾਲੇ ਨਿਕਲਨੇ, ਇੱਕ ਲੱਖ ਦੀ ਤੇ ਤੁਸੀਂ ਕਿੱਥੇ ਗੱਲ ਕਰਦੇ ਹੋ? ਇਹ ਇਸ ਕਰਕੇ ਚਾਰ ਤਰੀਕ ਤੋਂ ਬਾਅਦ, ਦਸ ਤਰੀਕ ਤੋਂ ਬਾਅਦ ਇਹ ਇਮਾਨਦਾਰੀ ਦਾ ਮਖੌਟਾ ਪਾ ਕੇ ਜਿਹੜੇ ਲੋਕ ਤੁਰੇ ਫਿਰਦੇ ਨੇ, ਇਹ ਇਹਨਾਂ ਦੇ ਸਾਰੇ ਅਖੌਤੀ ਮਖੌਟੇ ਜਿਹੜੇ ਨੇ ਉਹ ਲਾਹ ਕੇ ਰੱਖ ਦਿਆਂਗੇ, ਪਾਰਟੀ 'ਚ ਵੀ ਰੱਖ ਦਿਆਂਗੇ। ਅੱਜ ਅੱਜ ਮੈਨੂੰ ਮੇਰੇ ਸਾਥੀਆਂ ਨੂੰ ਡਰਾਇਆ ਜਾਂਦਾ, ਮੇਰੇ ਸਾਥੀਆਂ ਨੂੰ ਇਹ ਬੁਲਾ ਕਿਹਾ ਜਾਂਦਾ ਕਿ ਵਾਲੇ ਨੂੰ ਪਾਰਟੀ ਨੇ ਬਾਹਰ ਕਰਤਾ। ਮੈਂ ਉਸ ਬੇਵਕੂਫ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਪਾਰਟੀ ਨੇ ਮੈਨੂੰ ਮੱਧ ਪ੍ਰਦੇਸ਼ ਭੇਜਿਆ ਹਲਕਾ ਇੰਚਾਰਜ ਬਣਾ ਕੇ ਉੱਥੋਂ ਦਾ। ਪਾਰਟੀ ਨੇ ਮੈਨੂੰ ਮੱਧ ਪ੍ਰਦੇਸ਼ ਦੋ ਵਾਰੀ ਤੇ ਗੁਜਰਾਤ 'ਚ ਭੇਜਿਆ, ਉੱਥੋਂ ਦਾ ਤਿੰਨਾਂ ਜ਼ਿਲ੍ਹਿਆਂ ਦਾ ਇੰਚਾਰਜ ਬਣਾ ਕੇ। ਪਾਰਟੀ ਨੇ ਮੈਨੂੰ ਹਰਿਆਣੇ 'ਚ, ਹਿਮਾਚਲ 'ਚ, ਪਾਰਟੀ ਨੇ ਮੈਨੂੰ ਇਹ ਜਲੰਧਰ 'ਚ, ਹੋਰ ਕਈਆਂ ਥਾਵਾਂ ਤੇ ਦਿੱਤੀਆਂ ਜ਼ਿੰਮੇਵਾਰੀਆਂ। ਮੈਂ ਬਲਾਕ ਪ੍ਰਭਾਰੀ ਪੰਜਾਬ ਦਾ ਕਿਸਾਨ ਵਿੰਗ ਦਾ ਮੈਨੂੰ ਪਾਰਟੀ ਨੇ ਪ੍ਰਧਾਨ ਬਣਾਇਆ। ਜੇ ਮੈਂ ਪਾਰਟੀ 'ਚ ਕੰਮ ਹੀ ਨਹੀਂ ਕਰਦਾ, ਮੈਨੂੰ ਪਾਰਟੀ ਅਹੁਦਾ ਕਿਉਂ ਦਿੰਦੀ ਫਿਰ? ਇਹ ਲੀਡਰਾਂ ਨੂੰ, ਲੋਕਾਂ ਨੂੰ ਗੁੰਮਰਾਹ ਕਰਦੇ ਸਾਡੇ ਲੋਕ ਕਿ ਵਾਲੇ ਨੂੰ ਘਰ ਬਿਠਾਲਤਾ। ਵਾਲਾ ਘਰ ਨਹੀਂ ਬਹਿੰਦਾ। ਔਰ ਮੈਂ ਇਹ ਕਹਿਣੀ ਚਾਹੁੰਦਾ ਕਿ ਜੋ ਵਾਲਾ ਤੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਚੱਲੇ ਜਾਂ ਆਮ ਆਦਮੀ ਪਾਰਟੀ ਨੂੰ ਚਾਹੁਣ ਵਾਲੇ ਜਿਹੜੇ ਰਵਾਇਤੀ ਪਾਰਟੀਆਂ ਨੂੰ ਪਾਸੇ ਕਰਨ ਵਾਸਤੇ ਇਕੱਠੇ ਹੋਏ ਸੀ, ਮੈਂ ਦਾਅਵੇ ਨਾਲ ਤੁਹਾਨੂੰ ਕਹਿਣਾ ਕਿ ਇਹ ਰਵਾਇਤੀ ਪਾਰਟੀਆਂ ਜਿਹੜੀਆਂ, ਇਹਨਾਂ ਨੂੰ ਜਿੱਦਾਂ ਅੱਗੇ ਸਬਕ ਸਿਖਾਇਆ ਸੀ, ਉੱਦਾਂ ਹੀ ਸਬਕ ਸਿਖਾ ਕੇ ਇਹਨਾਂ ਨੂੰ ਘਰ ਬਿਠਾਵਾਂਗੇ ਔਰ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸੋਚ ਨਾਲ ਬੁਲੰਦ ਕੀਤਾ ਜਾਵੇਗਾ।
ਅਰਵਿੰਦ ਕੇਜਰੀਵਾਲ ਜਿੰਦਾਬਾਦ।